ਸਾਡੇ ਮਹਾਂਪੁਰਖਾਂ ਨੇ ਡਿਫੈਂਡਰ ਗੱਡੀ ਲਈ ਹੈ 2 ਕਰੋੜ ਦੀ, ਆਪਾਂ ਉਹਨਾਂ ਨੂੰ ਵਧਾਈਆਂ ਦੇ ਦਿੰਦੇ ਆ ਇਹਦੇ ਵਿੱਚ ਹੀ। ਉਹਨਾਂ ਨੇ ਲਿਖ ਕੇ ਪਾਇਆ ਨਾਲ ਹੇਠਾਂ ਗੱਡੀ ਦੇ ਕਿਸੇ ਸਿੰਘ ਨੇ, ਕਹਿੰਦੇ ਹੋਰ ਮੱਚੋ, ਕਈਆਂ ਨੂੰ ਤਾਂ ਨੀਂਦ ਨਹੀਂ ਆਉਣੀ ਵੀ ਬਾਬਿਆਂ ਨੇ ਤਾਂ ਹੋਰ ਲਿਆਂਦੀ 2 ਕਰੋੜ ਵਾਲੀ ਬਈ। ਆਪਾਂ ਕਿਸੇ ਨੂੰ ਦੇਖ ਕੇ ਕਿਉਂ ਜਲਦੇ ਆ? ਚਾਹੇ ਜਹਾਜ਼ ਲੈਣ ਸਾਧੂ ਬਈ। ਜਦੋਂ ਕਲਗੀਆਂ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਹ ਟਾਈਮ ਦੀ 2.5 ਲੱਖ ਦੀ ਮਹਾਰਾਜ ਕਲਗੀ ਲਾਉਂਦੇ ਨੇ ਤੇ 2.5 ਲੱਖ ਦੇ ਪਸ਼ਮੀਨੇ ਦੇ ਤੰਬੂ ਦੇ ਹੇਠਾਂ ਮਹਾਰਾਜ ਬੈਠਦੇ ਨੇ, ਤਾਂ ਫਿਰ ਸਾਡਾ ਢਿੱਡ ਦੁਖਦਾ ਜੀ ਉਹਨਾਂ ਦੇ ਪਿਆਰੇ ਗੱਡੀਆਂ ਲੈਂਦੇ ਨੇ 2-2 ਕਰੋੜ ਦੀਆਂ। ਅਸੀਂ ਕੌਣ ਹੁੰਦੇ ਆ ਇਹ ਗੱਲ ਤੇ ਕਿੰਤੂ ਪਰੰਤੂ ਕਰਨ ਵਾਲੇ ਵੀ? ਹੁਣ ਕਹਿਣਗੇ ਸੰਤਾਂ ਕੋਲ ਤਾਂ ਮਹਿੰਗੀਆਂ ਗੱਡੀਆਂ ਨੇ, ਲੈ ਦੱਸ ਵੀ ਤੂੰ ਲੈ ਕੇ ਦਿੱਤੀਆਂ ਨੇ। ਸੰਤਾਂ ਨੇ ਤਾਂ ਕੱਪੜੇ ਬੜੇ ਸੋਹਣੇ ਪਾਏ ਨੇ, ਭਾਵੇਂ ਸਾਡੇ ਕੋਲ ਬਹੁਤੀਆਂ ਮਹਿੰਗੀਆਂ ਗੱਡੀਆਂ ਰੱਖੀਆਂ ਵੀ ਨੇ ਪਹਿਲਾਂ, ਗੱਡੀਆਂ ਵੀ ਬਥੇਰੀਆਂ ਰੱਖੀਆਂ, ਅਸਲਾ ਵੀ ਬਥੇਰਾ ਰੱਖਿਆ। ਇੰਨਾ ਸਾਡੇ ਕੋਲ ਹੁੰਦਾ ਸੀ ਉਹ ਵੇਲੇ ਰਿਵਾਲਵਰ ਆ ਕਿਸੇ ਕੋਲ ਹੁੰਦੀ ਨਹੀਂ ਸੀ, 303, 315, ਇਹ ਵੀ ਸਾਡੇ ਸਿੰਘਾਂ ਦੇ ਕੋਲ ਹੁੰਦੀਆਂ ਉਹ ਵੇਲੇ। ਬੜੀ ਚੜ੍ਹਦੀ ਕਲਾ। ਆ ਲੀਡਰਾਂ ਨੇ ਤੁਹਾਨੂੰ ਲੁੱਟ ਲਿਆ, ਤੁਹਾਡਾ ਲਹੂ ਪੀ ਕੇ ਤੁਹਾਡੀਆਂ ਆ ਪੁਲਾਂ ਤੋਂ, ਸੜਕਾਂ ਤੋਂ, ਆ ਤੁਹਾਡੀਆਂ ਤਾਰਾਂ ਤੋਂ, ਖੰਭਿਆਂ ਤੋਂ ਲੈ ਗਏ ਅਰਬਾਂ ਕਰੋੜਾਂ ਰੁਪਈਆ ਲੁੱਟ ਕੇ, ਉਹਨਾਂ ਨੂੰ ਫੜ ਲਓ ਤੁਸੀਂ ਜਾ ਕੇ। ਜੇ ਕੋਈ ਸਾਧੂ ਆਪਦੀ ਉਹਦੇ ਕਰਮ ਨੇ ਭਾਈ। ਮੈਂ ਮਹਾਂਪੁਰਖਾਂ ਨੂੰ ਪਿਆਰ ਨਾਲ, ਭਾਵੇਂ ਕਈਆਂ ਦੀ ਹੁਣ ਇਹ ਗੱਲ ਹੁੰਦੀ ਆ ਵੀ ਸਾਡਾ ਕੋਈ ਇਹਦੇ ਵਿੱਚ ਕੋਈ ਅਸੀਂ ਕੋਈ ਲਾਭ ਨਹੀਂ, ਵੀ ਸਾਨੂੰ ਕੋਈ ਲੋਭ ਲਾਲਚ ਹੈ, ਪਰ ਮੈਂ ਕਹਿਣਾ ਬਈ ਆ ਜਿਵੇਂ ਅਸੀਂ ਇੱਥੇ ਬੈਠੇ ਆ, ਆ ਮਹਾਂਪੁਰਖ ਭਾਵੇਂ ਢੱਡਰੀਆਂ ਵਾਲੇ ਸੰਤ ਨੇ, ਉਹਨਾਂ ਨੇ ਵੀ ਆਉਣਾ ਆਪਣੇ ਕੋਲ, ਪਰਸੋਂ ਨੂੰ ਆਉਣਗੇ, ਸਾਰਾ ਦਿਨ ਇੱਥੇ ਹੀ ਰਹਿਣਾ। ਕੋਈ ਮੈਂ ਨਹੀਂ ਕਹਿੰਦਾ ਵੀ ਤੁਸੀਂ ਭਾਈ ਉਹਨਾਂ ਕਰਕੇ ਆਇਓ ਜਾਂ ਸਾਡੇ ਬਹੁਤਾ ਇਕੱਠ ਹੋਵੇ ਤੇ ਸਾਨੂੰ ਲੋੜ ਨਹੀਂ ਇਕੱਠਾਂ ਦੀ। ਸੱਚ ਪੁੱਛੋ ਤਾਂ ਮੈਂ ਇਸ ਗੱਲ ਦੇ ਵਿੱਚ ਹੈ ਹੀ ਨਹੀਂ। ਮੈਂ ਕਦੇ ਇਹੋ ਜਿਹੀ ਗੱਲ ਕਰਨੀ ਹੁੰਦੀ ਤਾਂ ਹਰੇਕ ਸਾਲ ਹੀ ਅਸੀਂ ਤਾਂ ਹੋਰ ਮਹਾਂਪੁਰਖਾਂ ਨੂੰ ਬੁਲਾ ਲੈਂਦੇ। ਉਹਨਾਂ ਨੂੰ ਵੀ ਪਤਾ ਹੈ ਮਹਾਂਪੁਰਖਾਂ ਨੂੰ ਵੀ ਜਿਹੜਾ ਪਿਆਰ ਵਾਲੇ ਅੱਜ, ਕਿਉਂਕਿ ਥੋੜਾ ਜਿਹਾ ਨਾ ਆਪਾਂ ਸਮੇਂ-ਸਮੇਂ ਬਦਲਦੇ ਜਾਂਦੇ ਹਾਂ, ਸਾਡਾ ਕੀ ਹੈ, ਮਹਾਂਪੁਰਖਾਂ ਦੀ ਗੱਲ ਕਰਦੇ ਹਾਂ ਕਿਉਂਕਿ ਸਾਡੇ ਜਿਹੜੇ ਲਾਈਨ ਆ ਨਾ ਸਾਡੇ ਵਾਲੀ ਹੋਰ ਹੈ। ਆ ਸਾਡੇ ਕੋਲ ਇਹੋ ਜਿਹੀਆਂ ਬੈਰਾਗੀ ਰੂਹਾਂ ਪਿਆਰ ਵਾਲੇ ਜਿਹੜੇ ਬੈਠੇ ਨੇ। ਮੈਂ ਮਹਾਂਪੁਰਖਾਂ ਦੀ ਗੱਲ ਕਰਦਾ ਸੀ ਬਈ ਕਈਆਂ ਦੇ ਚਲੋ ਮਤਭੇਦ ਹੋ ਸਕਦੇ ਨੇ, ਕਿਸੇ ਢੱਡਰੀ ਵਾਲੇ ਸੰਤਾਂ ਨਾਲ ਕਿਸੇ ਦਾ ਕੋਈ ਵੈਰ ਤਾਂ ਨਹੀਂ ਹੈਗਾ, ਕੋਈ ਵੱਟ ਦਾ ਰੌਲਾ ਤਾਂ ਹੈ ਨਹੀਂ ਕਿਸੇ ਦਾ, ਕੋਈ ਹੋਰ ਕੋਈ ਉਹਨਾਂ ਨੇ ਕਿਸੇ ਦਾ ਕਤਲ ਨਹੀਂ ਕਰਤਾ, ਕੋਈ ਤੁਹਾਡੀ ਬੇਇੱਜ਼ਤੀ ਨਹੀਂ ਕਰਤੀ, ਕਿਸੇ ਦਾ ਧਨ ਉਹਨਾਂ ਨੇ ਨਹੀਂ ਵੀ ਹਾਂ ਭਾਈ ਸੰਤਾ ਤੁਸੀਂ 10-20 ਲੱਖ ਰੁਪਈਆ ਲੈਣਾ ਸਾਡਾ ਦੱਬ ਲਿਆ, ਐਵੇਂ ਖਾਮਖਾਹ ਬਸ ਰੌਲੇ ਨੇ। ਚਲੋ ਬਾਕੀ ਮੈਂ ਉਹਨਾਂ ਨੂੰ ਨਹੀਂ ਕਹਿੰਦਾ, ਉਹ ਚਲੋ ਆਪਦੀ ਆਪਦੀ ਹਿਸਾਬ ਕਿਤਾਬ ਹੈ, ਪਰ ਮੈਂ ਉਹਨਾਂ ਮਹਾਂਪੁਰਖਾਂ ਦੀ ਗੱਲ ਕਰਦਾ ਵੀ ਉਹ ਬਹੁਤ ਚੰਗੇ ਇੱਕ ਨੇਕ ਰੂਹ ਹੈ, ਬਹੁਤ ਇੱਕ ਭਲੇ ਨੇ, ਮੈਨੂੰ ਬੜੀ ਵਾਰ ਯਾਦ ਆਉਂਦੇ ਨੇ। ਕਦੇ ਮਹਾਰਾਜ ਕਹਿੰਦੇ ਨੇ, ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮਹਿ ਪਾਇਆ। ਗੁਰਬਾਣੀ ਵਿੱਚ ਇਹ ਵੀ ਗੁਰੂ ਮਹਾਰਾਜ ਦਾ ਬਚਨ ਹੈ ਵੀ ਜਿਹੜੇ ਸੰਤਾਂ ਦੇ ਚਿਹਨ ਚੱਕਰ ਨੇ, ਇਹੀ ਰੱਬ ਦੇ ਚਿਹਨ ਚੱਕਰ ਨੇ। ਜੇ ਤਾਂ ਦੇਖਣਾ ਨਾ ਰੱਬ ਨੂੰ ਤਾਂ ਸੰਤਾਂ ਨੂੰ ਦੇਖ ਲੈ, ਇਹਨਾਂ ਵਿੱਚੋਂ ਤੈਨੂੰ ਰੱਬ ਦੇ ਦੀਦਾਰ ਹੋਣਗੇ।